ਹਾਂਜੀ ਵੀਰਾਂ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਸੋਂ, 2 ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਇੱਕ ਇਨਸਾਨ ਨੇ ਇਹੋ ਜਿਹੀ ਚੀਜ਼ ਤਿਆਰ ਕੀਤੀ ਸੀ ਕਿ ਜਿਹੜੀ ਅੱਜ ਤੱਕ ਦੁਨੀਆ ਨੂੰ ਫ੍ਰੀ ਮਿਲ ਰਹੀ ਆ, ਉਹਦਾ ਕੋਈ ਪੈਸਾ ਨਹੀਂ ਲੱਗਦਾ। ਉਹ ਟੈਸਟ ਵੀ ਉਹਨੇ ਆਪਣੇ ਪਰਿਵਾਰ ਤੇ ਕੀਤਾ ਸੀ, ਮੈਂ ਤੁਹਾਨੂੰ ਦੱਸਿਆ ਸੀ। ਅੱਜ ਉਹੀ ਤੁਹਾਨੂੰ ਮੈਂ ਜਵਾਬ ਦੇਣ ਲੱਗਾ, ਦੱਸਣ ਲੱਗਾ ਕਿ ਉਹ ਕੌਣ ਬੰਦਾ ਸੀ। ਉਹਦਾ ਇੰਗਲਿਸ਼ ਵਿੱਚ ਨਾਮ ਆ ਜੌਨਸਨ ਐਡਵਾਈਜ਼ਰ। ਉਹ ਅਮਰੀਕਾ ਦਾ ਬੰਦਾ ਵਾ। ਉਹਨੇ ਕਿੰਨੇ ਸਾਲ ਲਾ ਕੇ ਉਹ ਦਵਾਈ ਤਿਆਰ ਕੀਤੀ, ਫਿਰ ਉਹਦਾ ਟੈਸਟ ਉਹਨੇ ਆਪਣੇ ਪਰਿਵਾਰ ਤੇ ਕੀਤਾ, ਫਿਰ ਉਹਨੂੰ ਵੇਚੀ ਨਹੀਂ। ਨਹੀਂ ਤਾਂ ਬਹੁਤ ਕਰੋੜਾਂ ਅਰਬਾਂ ਖਰਬਾਂ ਦਾ ਉਹ ਮਾਲਕ ਬਣ ਜਾਂਦਾ, ਉਹਨੇ ਵੇਚੀ ਨਹੀਂ, ਉਹਨੇ ਫ੍ਰੀ ਰੱਖੀ। ਉਹ ਅੱਜ ਵੀ ਫ੍ਰੀ ਆ। ਉਹ ਹੈਗਾ ਪੋਲੀਓ ਦਾ ਟੀਕਾ, ਉਹ ਅੱਜ ਵੀ ਆਪਾਂ ਨੂੰ ਫ੍ਰੀ ਮਿਲਦਾ। ਉਸ ਬੰਦੇ ਨੇ ਖੁਦ ਇਹ ਵੈਕਸੀਨ ਤਿਆਰ ਕਰਕੇ ਆਪਣੇ ਪਰਿਵਾਰ ਤੇ ਟੈਸਟ ਕਰਕੇ ਪੂਰੀ ਦੁਨੀਆ ਨੂੰ ਉਹਨੇ ਫ੍ਰੀ ਦਿੱਤਾ। ਇਹੋ ਜਿਹਾ ਇਨਸਾਨ ਬਣੋ ਤਾਂ ਕਿ ਆਪਾਂ ਵੀ ਕਿਸੇ ਦਾ ਭਲਾ ਕਰ ਸਕੀਏ। ਨਸ਼ਿਆਂ ਨੂੰ ਛੱਡ ਕੇ, ਹੋਰ ਚੀਜ਼ਾਂ ਨੂੰ ਛੱਡ ਕੇ ਆਪਾਂ ਕਿਸੇ ਚੰਗੇ ਖਿਆਲਾਂ ਵਿੱਚ ਚੱਲੀਏ ਤਾਂ ਕਿ ਸਾਨੂੰ ਦੁਨੀਆ ਸਾਡੇ ਮਰਨ ਤੋਂ ਬਾਅਦ ਵੀ ਸਾਨੂੰ ਯਾਦ ਕਰੇ ਵੀ ਕੋਈ ਇਨਸਾਨ ਹੈਗਾ ਸੀ। ਚੋਰੀਆਂ, ਉਚੱਕੇ, ਜੂਏ, ਝੂਠਬਾਜ਼ੀ, ਇਹ ਤਾਂ ਚੱਲਦਾ, ਪਰ ਇਹਨੂੰ ਛੱਡੋ। ਚੱਲਦਾ ਨਹੀਂ, ਇਹਨੂੰ ਛੱਡੋ। ਛੱਡ ਕੇ ਆਪਾਂ ਚੰਗੇ ਇਨਸਾਨ ਬਣੀਏ, ਵਧੀਆ ਗੱਲਾਂ ਕਰੀਏ, ਵਧੀਆ ਕਿਸੇ ਦੀ ਆਪਾਂ ਮਦਦ ਕਰੀਏ, ਇਹੋ ਜਿਹਾ ਇਨਸਾਨ ਬਣੀਏ ਤਾਂ ਕਿ ਰਹਿੰਦੀ ਦੁਨੀਆ ਤੱਕ ਕੋਈ ਕਿਸੇ ਦਾ ਨਾਂ ਲੈ ਸਕੇ। ਹੁਣ ਉਸ ਬੰਦੇ ਦਾ ਅੱਜ ਵੀ ਨਾਂ ਚੱਲਦਾ ਵੀ ਇਹ ਫ੍ਰੀ ਦਵਾਈ ਮਿਲਦੀ ਆ। ਅਮਰੀਕਾ ਦਾ ਬੰਦਾ ਸੀ ਜਿਹਨੇ ਤਿਆਰ ਕੀਤੀ, ਇਹ ਟੀਕਾ ਤਿਆਰ ਕੀਤਾ। ਤਿਆਰ ਕਰਕੇ ਟੈਸਟ ਉਹਨੇ ਆਪਣੇ ਪਰਿਵਾਰ ਤੇ ਕੀਤਾ, ਆਪਣੇ ਬੱਚਿਆਂ ਤੇ ਕੀਤਾ, ਕਿਸੇ ਤੇ ਨਹੀਂ ਕੀਤਾ। ਤੇ ਅੱਜ ਆਪਾਂ ਨੂੰ ਉਹ ਦਵਾਈ ਫ੍ਰੀ ਮਿਲਦੀ ਆ। ਹੋਰ ਦੋਸਤੋ, ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡਾ। ਜਰੂਰ ਤੁਸੀਂ ਕਮੈਂਟ ਲਿਖਿਆ ਕਰੋ, ਇਹ ਗੱਲ ਚੰਗੀ ਆ ਜਾਂ ਨਹੀਂ ਚੰਗੀ। ਜਰੂਰ ਚੰਗਾ ਮਾੜਾ ਤੁਹਾਡਾ ਮੈਸੇਜ ਮੇਰੇ ਸਿਰ ਮੱਥੇ ਆ, ਜਰੂਰ ਲਿਖਿਆ ਕਰੋ। ਤੁਹਾਡਾ ਧੰਨਵਾਦ, ਸਤਿ ਸ੍ਰੀ ਅਕਾਲ।